ਇਸ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ ਕਿ ਜਦੋਂ ਵਿਦੇਸ਼ ਤੋਂ ਮਤਲਬ ਮਾਂ ਦੀ ਗੁਣਗਾਨ ਕਰਤਾ ਦੇਵ ਚੰਚਲ ਜੀ ਮਲੇਰਕੋਟਲਾ ਆ ਰਹੇ ਨੇ।
ਬਹੁਤ ਫਖਰ ਹੋ ਰਿਹਾ ਜੀ। ਕਹਿੰਦੇ ਚੰਚਲ ਚਲੇ ਗਏ, ਚੰਚਲ ਜੀ, ਨੰਦਨ ਚੰਚਲ ਜੀ ਚਲੇ ਗਏ, ਪਰ ਉਹਨਾਂ ਦੀ ਆਤਮਾ ਹੋ ਰਹੀ ਹੈ, ਉਹ ਦੇਵ ਚੰਚਲ ਜੀ ਹੈ।
ਬਹੁਤ ਹੀ ਇੱਥੇ ਆਨੰਦ ਦੀ ਤਾਂ ਕੋਈ ਸੀਮਾ ਹੀ ਨਹੀਂ ਹੈ। ਅੱਜ ਤੋਂ 38 ਸਾਲ ਪਹਿਲਾਂ ਜਦੋਂ ਅਸੀਂ ਇੱਥੇ ਜਾਗਰਣ ਮਾਤਾ ਦਾ ਸ਼ੁਰੂ ਕੀਤਾ ਸੀ, ਇੱਥੇ ਕੁਝ ਵੀ ਨਹੀਂ ਸੀ। ਆਹ ਹਾਲ ਬਾਅਦ ਚ ਬਣਿਆ। ਉਸ ਤੋਂ ਬਾਅਦ ਅਨੇਕਾਂ ਕਲਾਕਾਰ ਇੱਥੇ ਪ੍ਰੋਗਰਾਮ ਕਰਕੇ ਗਏ ਨੇ। ਪਿਛਲੇ ਸਾਲ ਵੀ ਬਾਹਰੋਂ ਹੀ ਕਲਾਕਾਰ ਆਏ ਸੀ। ਇਸ ਵਾਰ ਦੇਵ ਚੰਚਲ ਜੀ ਆਸਟ੍ਰੇਲੀਆ ਤੋਂ ਆ ਰਹੇ ਨੇ। ਇਹਦਾ ਬਹੁਤ ਬੜਾ ਸੁਭਾਗਿਆ ਹੈ। ਹਾਂ, ਸਾਡੇ ਦੇਖੋ ਜੀ, ਇੱਕ ਤਕਰੀਬਨ ਤਕਰੀਬਨ ਜੇ ਆਪਾਂ ਲਾਈਏ ਹੈਗੀ ਹੈ 12-15 ਬੰਦਿਆਂ ਦੀ ਕਮੇਟੀ ਹੈ ਔਰ ਉਸ ਤੋਂ ਇਲਾਵਾ ਸਾਰਾ ਸ਼ਹਿਰ ਨਾਲ ਜੁੜਿਆ ਹੋਇਆ ਹੈ। 11 ਸੰਕੀਰਤਨ ਮੰਡਲ ਵਾਲੇ ਨੇ, ਉਹ ਸ਼ਾਮ ਖਾਟੂ ਜੀ ਦਾ ਹਰ ਮਹੀਨੇ ਇੱਥੇ ਕੀਰਤਨ ਕਰਦੇ ਨੇ।
ਤੁਸੀਂ ਦੇਖ ਰਹੇ ਹੋ The Chirag News. ਮਲੇਰਕੋਟਲੇ ਵਿੱਚ ਪਹੁੰਚਿਆ ਤੇ ਮਾਂ ਵੈਸ਼ਨੋ ਦੇਵੀ ਦਰਬਾਰ, ਬੜਾ ਸੋਹਣਾ ਦਰਬਾਰ ਆ ਮਾਤਾ ਵੈਸ਼ਨੋ ਦੇਵੀ ਮੰਦਿਰ, ਜਿੱਥੇ ਹਰ 31 ਦਸੰਬਰ ਨੂੰ ਮਾਂ ਦੀ ਚੌਂਕੀ ਹੁੰਦੀ ਆ। 31 ਦਸੰਬਰ ਮਾਂ ਦੇ ਨਾਮ ਲਾਉਂਦੇ ਆ ਭਗਤ ਤੇ ਆਸਟ੍ਰੇਲੀਆ ਤੋਂ ਜੋ ਦੇਵ ਚੰਚਲ ਜੀ ਇੱਥੇ ਹਾਜ਼ਰੀ ਲਗਾਉਣ ਆ ਰਹੇ ਆ। ਕਿ ਅਕਸਰ ਹੀ ਦੇਖਿਆ ਕਿ ਆਪਣੀ ਜਿਹੜੀ ਨੌਜਵਾਨ ਹੈ, ਚਾਹੇ ਸਿੰਗਰ ਹੈ ਚਾਹੇ ਨੌਜਵਾਨ ਹੈ, ਉਹ ਬਾਹਰ ਗਾਣ ਨੂੰ ਜਾਂਦੇ ਆ ਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਦੇਵ ਚੰਚਲ ਜੀ ਜਿਹੜੇ ਆਸਟ੍ਰੇਲੀਆ ਤੋਂ ਜਿਹੜੇ ਕਿ ਇੱਥੇ ਆਪਣੇ ਪੰਜਾਬ ਦੇ ਵਿੱਚ ਆ ਰਹੇ ਆ ਗਾਣ ਨੂੰ, ਤਾਂ ਮਲੇਰਕੋਟਲਾ ਦੀ ਧਰਤੀ ਦੇ ਉੱਤੇ ਗੁਣਗਾਨ ਕਰਨਗੇ ਦੇਵ ਚੰਚਲ ਜੀ ਮਾਂ ਵੈਸ਼ਨੋ ਦੇਵੀ ਧਾਮ ਮੰਦਿਰ ਦੇ ਵਿੱਚ। ਲਗਾਤਾਰ ਹੀ 38 ਸਾਲ ਹੋ ਚੁੱਕੇ ਆ ਇੱਥੇ ਜੋ ਮਾਤਾ ਰਾਣੀ ਦੀ ਚੌਂਕੀ ਹੋਣ ਜਾ ਰਹੀ, ਤਾਂ ਭਗਤ ਜਨ ਦੇਖ ਸਕਦੇ ਹੋ ਸਾਡੇ ਨਾਲ ਮੌਜੂਦ ਹੈ। ਜੈ ਮਾਤਾ ਦੀ ਜੀ।
ਜੈ ਮਾਤਾ ਭਗਤ ਜੀ।
38 ਸਾਲ ਹੋ ਗਏ ਆ ਮਾਂ ਦੇ ਲੜ ਲੱਗੇ ਹੋ, ਤਾਂ ਮਾਂ ਦੀ ਚੌਂਕੀ ਹੋਣ ਜਾ ਰਹੀ, ਕੀ ਕਹੋਗੇ?
ਮਾਂ ਦੀ ਬੜੀ ਆਸ਼ੀਸ਼ ਹੈ ਜੀ ਕਿ ਮਾਂ ਦੇ ਇਸ ਦਰਬਾਰ ਦੇ ਵਿੱਚ ਸ਼੍ਰੀ ਵੈਸ਼ਨੋ ਮਾਤਾ ਮੰਦਿਰ ਸਦਰ ਬਾਜ਼ਾਰ ਮਲੇਰਕੋਟਲਾ ਦੇ ਵਿੱਚ ਮਾਂ ਦੀ 38ਵੀਂ ਚੌਂਕੀ ਹੋਣ ਜਾ ਰਹੀ ਹੈ ਔਰ ਸਾਰੇ ਭਗਤਾਂ ਨੂੰ ਹੁੰਮ ਹੁਮਾ ਕੇ ਉਸ ਚੌਂਕੀ ਦੇ ਵਿੱਚ ਸ਼ਾਮਿਲ ਹੋਣ ਦੀ ਨਿਵੇਦਨ ਵੀ ਹੈ ਸ਼੍ਰੀ ਵੈਸ਼ਨੋ ਮਾਤਾ ਮੰਦਿਰ ਕਮੇਟੀ ਔਰ ਧਰਮਸ਼ਾਲਾ ਦੀ ਤਰਫ ਤੋਂ। ਸਾਰੇ ਹੀ ਮੈਂਬਰ ਉਹਨਾਂ ਦੇ ਸਵਾਗਤ ਲਈ ਤਿਆਰ ਬਾ ਤਿਆਰ ਹੈ ਔਰ ਸਾਰੀਆਂ ਤਿਆਰੀਆਂ ਵੀ ਬੜੀਆਂ ਖੂਬ ਹੋ ਰਹੀਆਂ ਨੇ ਜੀ।
ਕਹਿੰਦੇ ਕਿ ਦੇਵ ਚੰਚਲ ਜੀ ਆਸਟ੍ਰੇਲੀਆ ਤੋਂ ਆ ਰਹੇ ਆ ਪੰਜਾਬ ਦੀ ਧਰਤੀ ਤੇ, ਕਿੰਨਾ ਮਾਣ ਮਹਿਸੂਸ ਹੋ ਰਿਹਾ ਇੱਕ ਵਿਦੇਸ਼ ਤੋਂ ਸਿੰਗਰ ਆਪਣੇ ਪੰਜਾਬ 'ਚ ਗਾਣ ਆ ਰਿਹਾ?
ਹਾਂਜੀ ਹਾਂ, ਬਿਲਕੁਲ, ਇਹ ਤਾਂ ਇਸ ਤੋਂ ਵੱਧ ਖੁਸ਼ੀ ਹੋਰ ਕੀ ਹੋ ਸਕਦੀ ਹੈ ਕਿ ਜਦੋਂ ਵਿਦੇਸ਼ ਤੋਂ ਮਤਲਬ ਮਾਂ ਦੀ ਗੁਣਗਾਨ ਕਰਤਾ ਦੇਵ ਚੰਚਲ ਜੀ ਮਲੇਰਕੋਟਲਾ ਆ ਰਹੇ ਨੇ ਔਰ ਪੰਜਾਬ ਦੇ ਜਿਹੜੇ ਸਿੰਗਰ ਬਾਹਰ ਜਾ ਰਹੇ ਨੇ, ਹਾਂਜੀ, ਗਾਣ ਲਈ, ਔਰ ਵਿਦੇਸ਼ ਵਾਲੇ ਇੰਡੀਆ 'ਚ ਆ ਰਹੇ ਨੇ।
ਸਾਡੀ ਇਹੀ ਕੋਸ਼ਿਸ਼ ਹੈ ਵੀ ਚਲੋ। ਹਾਂ, ਬਿਲਕੁਲ ਬਿਲਕੁਲ ਜੀ, ਬੜੀ ਖੁਸ਼ੀ ਹੈ ਇਸ ਗੱਲ ਦੀ।
ਤੇ ਕਿੰਨਾ ਉਤਸ਼ਾਹ ਹੋਊਗਾ ਭਗਤਾਂ ਦੇ ਵਿੱਚ, ਜੋ 31 ਦਸੰਬਰ ਮਾਂ ਦੇ ਨਾਮ ਲਾ ਰਹੇ ਆ ਭਗਤ ਜਨ, ਤਾਂ ਕਿਸ ਤਰ੍ਹਾਂ ਦੇ ਰਸ਼ ਹੋਊਗਾ, ਕਿਸ ਤਰ੍ਹਾਂ ਦੇ ਅਰੇਂਜ ਰੱਖੇ ਗਏ ਆ?
ਬਿਲਕੁਲ ਜੀ, ਮੰਦਿਰ ਦਾ ਦੇਖੋ ਪੂਰਾ ਹਾਲ ਭਰਿਆ ਹੁੰਦਾ ਹੈ, ਇੱਧਰ ਪ੍ਰਾਂਗਣ ਮੰਦਿਰ ਦਾ ਪੂਰਾ, ਔਰ ਇੱਥੇ ਤਾਂ ਖੜਨ ਲਈ ਜਗ੍ਹਾ ਵੀ ਨਹੀਂ ਹੁੰਦੀ ਜੀ।
ਕਿੱਥੋਂ ਕਿੱਥੋਂ ਦੀ ਸੰਗਤ ਆਉਂਦੀ ਹੈ?
ਸੰਗਤ ਲੁਧਿਆਣਾ, ਆਪਣਾ ਅਹਿਮਦਗੜ੍ਹ, ਮਲੇਰਕੋਟਲਾ, ਇੱਥੇ ਸੰਗਤ ਹੋਣੀ ਹੈ ਜੀ।
ਕੀ ਕਹੋਗੇ ਭਗਤਾਂ ਨੂੰ?
ਭਗਤਾਂ ਨੂੰ ਨਿਵੇਦਨ ਹੈ ਕਿ ਉਹ ਹੁੰਮ ਹੁਮਾ ਕੇ ਇਸ ਚੌਂਕੀ ਦੇ ਵਿੱਚ, ਜਿੱਦਾਂ ਹਰ ਵਰਸ਼ ਆਉਂਦੇ ਨੇ, ਇਸ ਸਾਲ ਵੀ ਆਪਣੀ ਹੁੰਮ ਹੁਮਾ ਕੇ ਚੌਕੀ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਜੀ।
ਜੈ ਮਾਤਾ ਦੀ ਜੀ। 31 ਦਸੰਬਰ ਨੂੰ ਚੌਂਕੀ ਹੋਣ ਜਾ ਰਹੀ ਹੈ, ਕਿੰਨੇ ਤੋਂ ਕਿੰਨੇ ਚੌਂਕੀ ਹੋਏਗੀ ਤਾਂ ਕਿਹੜੇ ਸਿੰਗਰ ਆ ਰਹੇ ਆ?
ਇਸ ਵਾਰ ਬੜੀ ਖੁਸ਼ੀ ਦੀ ਗੱਲ ਹੈ, ਹਰ ਵਾਰ ਅਸੀਂ ਮਾਂ ਦਾ ਗੁਣਗਾਨ ਜਿਹੜਾ ਹੈ 31 ਦਸੰਬਰ ਨੂੰ ਮਾਂ ਵੈਸ਼ਨੋ ਦੇ ਦਰਬਾਰ, ਵੈਸ਼ਨੋ ਦੇਵੀ ਮੰਦਿਰ ਮਲੇਰਕੋਟਲਾ ਸਦਰ ਬਾਜ਼ਾਰ 'ਚ ਮਨਾਉਂਦੇ ਹਾਂ, ਪਰ ਇਸ ਵਾਰ ਇੱਕ ਅਲੱਗ ਜਿਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ Dev Chanchal ਜੀ ਆਸਟ੍ਰੇਲੀਆ ਤੋਂ ਮਾਤਾ ਰਾਣੀ ਦਾ ਗੁਣਗਾਨ ਕਰਨ ਆ ਰਹੇ ਹੈ ਔਰ ਸਾਰੇ ਭਗਤਾਂ 'ਚ ਖੂਬ ਉਤਸ਼ਾਹ ਹੈ ਔਰ ਹਰ ਵਾਰ ਹੀ 31 ਦਸੰਬਰ ਸਾਡਾ ਮਾਤਾ ਦੇ ਚਰਨਾਂ ਦੇ ਵਿੱਚ ਨਿਕਲਦਾ ਹੈ। ਇਹਦੇ ਚਰਨਾਂ ਦੇ ਵਿੱਚ ਬੈਠ ਕੇ ਨਵਾਂ ਸਾਲ ਮਨਾਉਂਦੇ ਹੋ, ਇਸ ਤੋਂ ਬੜੀ ਖੁਸ਼ੀ ਦੀ ਗੱਲ ਕੋਈ ਹੈ ਨਹੀਂ। ਸਾਰੇ ਭਗਤ ਹੁੰਮ ਹੁਮਾ ਕੇ, ਮੰਦਰ ਕਮੇਟੀ ਵੀ ਹੁੰਮ ਹੁਮਾ ਕੇ ਬੜੇ ਜੋਸ਼ ਦੇ ਨਾਲ, ਬੜੇ ਮਾਤਾ ਦੇ ਜੈਕਾਰਿਆਂ ਨਾਲ ਇਸ ਸਮਾਗਮ ਨੂੰ, ਇਸ ਚੌਂਕੀ ਨੂੰ ਆਪਣਾ ਪੂਰਨ ਸਹਿਯੋਗ ਦੇ ਰਹੇ ਨੇ ਔਰ ਬੜਾ ਮਨ ਖੁਸ਼ ਹੁੰਦਾ ਹੈ। ਹਰ ਸਾਲ ਹੀ ਮਾਂ ਦੇ ਦਰਬਾਰ ਦੇ ਵਿੱਚ ਅਸੀਂ ਇਹ 31 ਦਸੰਬਰ ਦੀ ਚੌਂਕੀ ਵੈਸ਼ਨੋ ਮਾਤਾ ਦਰਬਾਰ 'ਚ ਮਨਾਉਂਦੇ ਹਾਂ, ਮਨ ਨੂੰ ਬੜੀ ਖੁਸ਼ੀ ਹੁੰਦੀ ਹੈ।
ਕਹਿੰਦੇ ਕਿ ਵੈਸ਼ਨੋ ਧਾਮ ਮੰਦਿਰ ਕਟਰਾ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਇੱਕ ਮਲੇਰਕੋਟਲਾ ਦੇ ਵਿੱਚ ਆ, ਉਸੇ ਤਰ੍ਹਾਂ ਇੱਥੇ ਵੱਖਰਾ ਆਨੰਦ ਆਉਂਦਾ ਕਟਰਾ ਦੀ ਤਰ੍ਹਾਂ?
ਬਹੁਤ ਜੀ, ਇੱਥੇ ਆਨੰਦ ਦੀ ਤਾਂ ਕੋਈ ਸੀਮਾ ਹੀ ਨਹੀਂ ਹੈ। ਅੱਜ ਤੋਂ 38 ਸਾਲ ਪਹਿਲਾਂ ਜਦੋਂ ਅਸੀਂ ਇੱਥੇ ਜਾਗਰਣ ਮਾਤਾ ਦਾ ਸ਼ੁਰੂ ਕੀਤਾ ਸੀ, ਇੱਥੇ ਕੁਝ ਵੀ ਨਹੀਂ ਸੀ। ਆਹ ਹਾਲ ਬਾਅਦ ਚ ਬਣਿਆ। ਉਸ ਤੋਂ ਬਾਅਦ ਅਨੇਕਾਂ ਕਲਾਕਾਰ ਇੱਥੇ ਪ੍ਰੋਗਰਾਮ ਕਰਕੇ ਗਏ ਨੇ। ਪਿਛਲੇ ਸਾਲ ਵੀ ਬਾਹਰੋਂ ਹੀ ਕਲਾਕਾਰ ਆਏ ਸੀ। ਇਸ ਵਾਰ Dev Chanchal ਜੀ ਆਸਟ੍ਰੇਲੀਆ ਤੋਂ ਆ ਰਹੇ ਨੇ। ਇਹਦਾ ਬਹੁਤ ਬੜਾ ਸੁਭਾਗਿਆ ਹੈ। ਲੋਕ ਇੰਨਾ ਇੰਨਾ ਕਿ ਲੋਕਾਂ ਨੂੰ ਉਤਸ਼ਾਹ ਹੁੰਦਾ ਹੈ 31 ਦਸੰਬਰ ਦੇ ਜਗਰਾਤੇ ਦਾ, ਜਾਂ ਇਹ ਜਿਹੜਾ ਵੈਸ਼ਨੋ ਮਾਤਾ ਮੰਦਿਰ 'ਚ ਚੌਂਕੀ ਹੁੰਦੀ ਹੈ, ਇਹਦਾ ਲੋਕ 2-2 ਮਹੀਨੇ ਪਹਿਲਾਂ ਸੋਚਣ ਲੱਗ ਜਾਂਦੇ ਨੇ। 2-2 ਮਹੀਨੇ ਦੇ ਇੰਤਜ਼ਾਰ ਕਰ ਰਹੇ ਨੇ, ਕਦ ਇੱਥੇ ਚੌਂਕੀ ਹੋਏਗੀ, ਕਦ ਅਸੀਂ ਹਾਜ਼ਰੀ ਲਵਾਈਏ ਜਾ ਕੇ। ਲੋਕ ਆਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਮੰਦਿਰ 'ਚ ਦੇਖੋ ਕਿੰਨੀ ਕੁਛ ਹੋ ਚੁੱਕਿਆ ਹੈ। ਇਹ ਸਭ ਮਹਾਰਾਣੀ ਦੀ ਕਿਰਪਾ ਹੈ, ਉਹਦੀ ਕਿਰਪਾ ਨਾਲ ਹੀ ਐਡੇ ਬੜੇ ਬੜੇ ਕਲਾਕਾਰ ਆ ਰਹੇ ਹੈ। ਸਾਨੂੰ ਇਸ ਗੱਲ ਤੇ ਵੀ ਫਖਰ ਹੈ।
ਕਿੰਨੀ ਟੀਮ ਨਾਲ ਮੌਜੂਦ ਹੈ, ਕਿੰਨੇ ਸੇਵਾਦਾਰ ਮੌਜੂਦ ਹੈ?
ਹਾਂ, ਸਾਡੇ ਦੇਖੋ ਜੀ, ਤਕਰੀਬਨ ਤਕਰੀਬਨ ਜੇ ਆਪਾਂ ਲਾਈਏ ਹੈਗੀ ਹੈ 12-15 ਬੰਦਿਆਂ ਦੀ ਕਮੇਟੀ ਹੈ ਔਰ ਉਸ ਤੋਂ ਇਲਾਵਾ ਸਾਰਾ ਸ਼ਹਿਰ ਨਾਲ ਜੁੜਿਆ ਹੋਇਆ ਹੈ। 11 ਸੰਕੀਰਤਨ ਮੰਡਲ ਵਾਲੇ ਨੇ, ਉਹ ਸ਼ਾਮ ਖਾਟੂ ਜੀ ਦਾ ਹਰ ਮਹੀਨੇ ਇੱਥੇ ਕੀਰਤਨ ਕਰਦੇ ਨੇ। ਬਹੁਤ ਮਤਲਬ ਹੈ ਸ਼ਰਧਾਲੂ ਲੋਕ ਸ਼ਹਿਰ ਦੇ ਬਹੁਤ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ।
ਤਕਰੀਬਨ ਇੱਥੇ, ਹਾਂਜੀ, ਭਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਹੀ ਟਾਈਮ ਤੇ ਆਓ, ਆਪਣੀ ਜਗ੍ਹਾ ਸੀਟ ਗ੍ਰਹਿਣ ਕਰੋ, ਨਹੀਂ ਤਾਂ ਕਿਸੇ ਨੂੰ ਸੀਟ ਨਹੀਂ ਮਿਲਣੀ, ਸਾਰੀ ਰਾਤ ਠੰਡ 'ਚ ਖੜ੍ਹ ਕੇ ਸੁਣਨਾ ਪਏਗਾ। ਦੇਵ ਚੰਚਲ ਜੀ ਕੋਈ ਛੋਟੀ ਚੀਜ਼ ਤਾਂ ਹੈ ਨਹੀਂ ਗੇ, ਐਸੇ ਕਲਾਕਾਰ ਸੁਣਨ ਨੂੰ ਛੇਤੀ ਮਿਲਦੇ ਵੀ ਨਹੀਂ ਹੈ, ਟੈਲੀਵਿਜ਼ਨ ਵਗੈਰਾ ਤੇ ਦੇਖਣ ਨੂੰ ਮਿਲਦੇ ਨੇ। ਅੱਜ ਇਹ ਸਾਨੂੰ ਤਾਂ ਸੁਭਾਗਿਆ ਜਿਹੜਾ ਮੰਦਿਰ 'ਚ ਆ ਰਹੇ ਨੇ। ਆਓ, ਸਮੇਂ ਤੇ ਆਓ, ਮਹਾਰਾਣੀ ਦਾ ਆਸ਼ੀਰਵਾਦ ਪਾਓ, ਚੰਚਲ ਜੀ ਦਾ ਆਨੰਦ ਮਾਣੋ।
ਕਹਿੰਦੇ ਕਿ ਜ਼ਿੰਮੇਵਾਰੀ ਤੁਹਾਡੇ ਤੇ ਆ, ਸਾਰੀ ਟੀਮ ਨਾਲ ਲੈ ਕੇ ਚੱਲਦੇ ਹੋ, ਕਿੰਨੀ ਆਪਣੇ ਆਪ 'ਚ ਸ਼ਲਾਘਾ ਮਹਿਸੂਸ ਹੋ ਰਹੀ ਹੈ ਕਿ ਸਾਰੇ ਨੌਜਵਾਨ ਪੀੜ੍ਹੀ ਵੀ ਜੁੜੇ ਹੋਏ ਆ ਤੇ ਨਾਲ ਮਹਾਮਾਈ ਦੀ ਚੌਂਕੀ ਹੋ ਰਹੀ ਹੈ?
ਦੇਖੋ ਜੀ, ਟੀਮ ਤਾਂ ਸਾਰੀ ਓ ਵਧੀਆ ਹੈ ਜੀ, ਸਾਰੀ ਟੀਮ ਦੇ ਨਾਲ ਹੀ ਸਹਿਯੋਗ ਚੱਲਦਾ ਹੈਗਾ ਤੇ ਬਾਕੀ ਮਹਾਰਾਣੀ ਦੀ ਕਿਰਪਾ ਹੈ।
ਮਾਤਾ ਵੈਸ਼ਨੋ ਦੇਵੀ ਧਾਮ, ਇਸੇ ਤਰ੍ਹਾਂ ਇੱਥੇ ਸਾਰੇ ਭਗਤ ਜਨ ਪਹੁੰਚਣਗੇ?
ਹਾਂਜੀ, ਜ਼ਰੂਰ ਪਹੁੰਚਣਗੇ। ਸਭ ਨੂੰ ਇਹੀ ਅਪੀਲ ਹੈ ਵੀ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੋ।
ਕਿੰਨੇ ਤੋਂ ਕਿੰਨੇ ਟਾਈਮ ਹੈ?
ਇਹ 8 ਵਜੇ ਸ਼ੁਰੂ ਹੋ ਜਾਊਗਾ ਜੀ ਤੇ ਰਾਤ ਨੂੰ 1-1:30 ਤਾਂ ਵੱਜਦਾ ਹੀ ਹੈ ਜੀ।
ਆਸਟ੍ਰੇਲੀਆ ਤੋਂ ਦੇਵ ਚੰਚਲ ਜੀ ਆ ਰਹੇ ਆ, ਫਖਰ ਮਹਿਸੂਸ ਹੋ ਰਿਹਾ?
ਬਹੁਤ ਫਖਰ ਹੋ ਰਿਹਾ ਜੀ। ਕਹਿੰਦੇ ਚੰਚਲ ਚਲੇ ਗਏ, ਚੰਚਲ ਜੀ, ਨਿਰੰਜਨ ਚੰਚਲ ਜੀ ਚਲੇ ਗਏ, ਪਰ ਉਹਨਾਂ ਦੀ ਆਤਮਾ ਉਰੇ ਹੀ ਹੈ, ਉਹ ਦੇਵ ਚੰਚਲ 'ਚ ਹੀ ਹੈ।
ਅੱਛਾ ਜੀ। ਅੱਗੇ ਉਹਨਾਂ ਦੇ ਸ਼ਾਗਿਰਦ ਮੰਨੇ ਜਾਂਦੇ ਆ ਦੇਵ ਚੰਚਲ ਜੀ?
ਹਾਂਜੀ, ਹਾਂਜੀ, ਉਹਨਾਂ ਦੇ ਪੂਰੇ ਸ਼ਾਗਿਰਦ।
पंडित जी, आप इस मंदिर के पुजारी हो, बड़े लंबे समय से सेवा कर रहे हो, तो कितना अच्छा लगेगा 31 की दिसंबर माँ के नाम लगाने जा रहे हो?
सबसे पहले तो ये हम सभी के लिए बड़ा हर्ष का विषय है और मलेरकोटला वासियों के लिए बड़ा हर्ष का विषय है कि माता की जो ये 38वां चौकी है, इसमें जो सब लोग जो है माता के भजनों का गुणगान करेंगे। और जो हमारे देव चंचल जी हैं, वो तो माता के पहले ही अच्छे गुणगान करता है और उनके द्वारा जो है माता के मधुर भजनों का जो है गुणगान किया जाएगा। तो सभी जो भक्तजन है अपने अधिक से अधिक संख्या में आकर जो है माता के भजनों का गुणगान करेंगे और माता के भजनों के रसमय। इसी प्रकार जो है हम सभी लोगों से निवेदन करेंगे, आए अधिक से अधिक संख्या में इस भव्य दरबार का जो है आनंद लें।
ਦੇਖ ਸਕਦੇ ਹੋ, ਸਾਡੇ ਨਾਲ ਸੇਵਾਦਾਰ ਮੌਜੂਦ ਸੀ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ 31 ਦਸੰਬਰ ਮਾਂ ਦੇ ਨਾਮ ਲਗਾਉਣ ਜਾ ਰਹੇ ਆ। ਮਾਂ ਵੈਸ਼ਨੋ ਦੇਵੀ ਮੰਦਿਰ ਬੜਾ ਪ੍ਰਸਿੱਧ ਮੰਦਿਰ ਹੈ ਮਲੇਰਕੋਟਲਾ ਸਦਰ ਬਾਜ਼ਾਰ ਦੇ ਵਿੱਚ। ਤਾਂ ਸਾਰੇ ਭਗਤਾਂ ਨੂੰ ਦੱਸਦੇ ਨੇ 31 ਦਸੰਬਰ ਨੂੰ ਜ਼ਰੂਰ ਭੁੱਲਿਓ ਨਾ, ਕਿਉਂਕਿ ਇੱਥੇ ਇੱਕ ਵੱਖਰਾ ਹੀ ਨਜ਼ਾਰਾ ਹੁੰਦਾ। ਮਾਂ ਵੈਸ਼ਨੋ ਦੇਵੀ ਕਟਰੇ ਦੇ ਵਿੱਚ ਵੀ ਜਿਸ ਤਰ੍ਹਾਂ ਦਾ ਨਜ਼ਾਰਾ ਹੁੰਦਾ, ਉਸ ਤਰ੍ਹਾਂ ਇਸ ਮਲੇਰਕੋਟਲਾ ਦੀ ਧਰਤੀ ਦੇ ਉੱਤੇ ਮਾਂ ਆਪ ਖੁਦ ਵਿਰਾਜਮਾਨ ਹੁੰਦੀ ਹੈ ਤੇ ਭਗਤਾਂ ਨੂੰ ਦਰਸ਼ਨ ਦਿੰਦੀ ਹੈ। ਤੁਸੀਂ ਜੁੜੇ ਰਹੋ The Chirag News ਦੇ ਨਾਲ। ਉਹ ਯਾਦ ਰੱਖੋ, ਦੇਵ ਚੰਚਲ ਆਸਟ੍ਰੇਲੀਆ ਤੋਂ ਪੰਜਾਬ ਦੇ ਵਿੱਚ ਆ ਰਹੇ ਆ, ਤਾਂ ਹਾਜ਼ਰੀ ਲਗਾਉਣ। ਸ਼ੁਕਰੀਆ, ਧੰਨਵਾਦ।